ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਬੀਤੇ ਕਈ ਦਿਨਾਂ ਤੋਂ ਨੰਗਲ ਦੇ ਵਿੱਚ ਚੋਰੀ ਦੀ ਵਾਰਦਾਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਆਏ ਦਿਨ ਚੋਰਾਂ ਵੱਲੋਂ ਨਿੱਤ ਨਵੀਆਂ ਚੋਰੀਆਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਨੰਗਲ ਦੀ ਜਵਾਹਰ ਮਾਰਕੀਟ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਦੁਕਾਨ ਦੇ ਬਾਹਰ ਖੜੇ ਮੋਟਰਸਾਈਕਲ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਅਤੇ ਚੋਰ ਬੜੀ ਮੁਸਤੈਦੀ ਦੇ ਨਾਲ ਮੋਟਰਸਾਈਕਲ ਨੂੰ ਚੋਰੀ ਕਰਕੇ ਰਫੂ ਚੱਕਰ ਹੋ ਗਏ।
ਪੁਲਿਸ ਰਿਪੋਰਟ ਕਰਵਾ ਦਿੱਤੀ ਸਰ। ਰੋਜ਼ ਦੀ ਤਰ੍ਹਾਂ ਅਸੀਂ ਸਾਹਮਣੇ ਦੁਕਾਨ ਦੇ ਸਾਹਮਣੇ ਹੀ ਸਾਡਾ ਮੋਟਰਸਾਈਕਲ ਖੜਾ ਸੀਗਾ, ਨਾਲ ਹੀ ਸਾਡੀ ਰਿਹਾਇਸ਼ ਹੈ। ਸਵੇਰੇ 4:55 ਤੇ ਦੋ ਮੁੰਡੇ ਆਏ। ਉਹਨੇ ਪਹਿਲਾਂ ਮੋਬਾਈਲ ਦੀ ਟੋਰਚ ਮਾਰ ਕੇ ਉਹਦਾ ਲੋਕ ਦੇਖਿਆ, ਫਿਰ ਉਸ ਤੋਂ ਬਾਅਦ ਉਹਨੂੰ ਮੋਟਰਸਾਈਕਲ ਸਟਾਰਟ ਕੀਤਾ। ਮੋਬਾਈਲ ਤੁਹਾਡਾ ਮੋਟਰਸਾਈਕਲ ਸਟਾਰਟ ਹੋਣ ਤੇ ਨਜ਼ਰ ਨਹੀਂ ਆ ਰਿਹਾ ਸੀਗਾ ਕਿਉਂਕਿ ਲਾਈਟ ਜਲਦੀ BS6 ਸੀਗਾ ਤੇ ਲਾਈਟ ਕਰਕੇ ਉਹ ਪਤਾ ਹੀ ਨਹੀਂ ਲੱਗਿਆ ਵੀ ਬੰਦੇ ਕੌਣ ਹੈ, ਕਲੀਅਰਲੀ ਪਤਾ ਨਹੀਂ ਲੱਗਿਆ। ਉਹਨਾਂ ਨੇ ਮੂੰਹ ਢੱਕੇ ਹੋਏ ਸੀ, ਰਿਕਾਰਡਿੰਗ ਹੈਗੀ ਸਾਡੇ ਕੋਲ। ਹਾਂਜੀ, ਰਿਪੋਰਟ ਕਰਾਤੀ, ਰਾਹੁਲ ਸ਼ਰਮਾ ਜੀ ਨੂੰ ਦੇਤੀ, ਵੀਡੀਓ ਵੀ ਦੇਤੀ, ਰਿਪੋਰਟ ਵੀ ਕਰਵਾ ਦਿੱਤੀ। ਹਾਂਜੀ।
ਸਥਾਨਕ ਵਸਨੀਕਾਂ ਦਾ ਕਹਿਣਾ ਹੈ ਕਿ ਇਹ ਜੋ ਚੋਰੀਆਂ ਹੋ ਰਹੀਆਂ ਹਨ, ਇਹ ਨਸ਼ੇੜੀਆਂ ਵੱਲੋਂ ਕੀਤੀਆਂ ਜਾ ਰਹੀਆਂ ਹਨ, ਕਿਉਂਕਿ ਨਸ਼ੇੜੀ ਆਪਣੇ ਨਸ਼ੇ ਦੀ ਪੂਰਤੀ ਲਈ ਛੋਟੀ-ਮੋਟੀ ਚੋਰੀ ਨੂੰ ਅੰਜਾਮ ਦੇ ਰਹੇ ਹਨ ਅਤੇ ਉਹਨਾਂ ਦੇ ਹੱਥ ਜੋ ਵੀ ਲੱਗਦਾ ਹੈ, ਉਹ ਲੈ ਕੇ ਰਫੂ ਚੱਕਰ ਹੋ ਜਾਂਦੇ ਹਨ। ਲੋਕਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਪੁਲਿਸ ਸ਼ਹਿਰ ਦੇ ਵਿੱਚ ਗਸ਼ਤ ਵਧਾਵੇ ਅਤੇ ਅਜਿਹੇ ਨਸ਼ੇੜੀ ਚੋਰਾਂ ਤੇ ਨਕੇਲ ਕੱਸੀ ਜਾਵੇ।
ਇਹ ਤਾਂ ਕਹਿੰਦੇ ਜਿਹੜਾ ਇਹ ਚੋਰੀ ਹੋਇਆ, ਨਸ਼ੇੜੀਆਂ ਦਾ ਕੰਮ ਹੈ। ਮੈਂ ਇਤਫਾਕ ਨਾਲ ਮੰਦਰ ਤੋਂ ਆਇਆ ਥਾ ਉਸ ਟਾਈਮ। ਦੋ ਮੁੰਡੇ ਉਹ ਪਰਲੇ ਰੋਡ ਤੇ ਖੜੇ ਤੇ, ਜੀਟੀ ਰੋਡ ਤੇ। ਪਹਿਲਾਂ ਮੈਂ ਉਹਨਾਂ ਨੂੰ ਪੁੱਛਣ ਲੱਗਾ, ਮੈਂ ਕਿਹਾ ਐਵੇਂ ਕਹਿੰਦਾ ਸਵੇਰੇ ਇਹਨਾਂ ਨਾਲ ਪੰਗਾ ਲੈ ਲਈਏ, ਐਵੇਂ ਰਾਹ ਜਾਂਦੇ ਨਾ। ਉਹ ਇੱਕ ਬੰਦਾ ਉੱਥੇ ਖੜਿਆ ਥਾ, ਇੱਕ ਜਸਟ ਉਧਰ ਤੇ ਨੱਠ ਕੇ ਆਇਆ। ਜਿਸ ਟਾਈਮ ਦੀ ਵਾਰਦਾਤ ਹੈ, 4:55 ਤੇ ਇਹਨਾਂ ਦਾ ਚੱਕ ਹੋਇਆ।
ਤੜਕੇ ਕਿ
ਸਵੇਰੇ 4:55 ਦੇ, 4, 4:15 ਵਜੇ ਤੱਕ ਚੌਕੀਦਾਰ ਇੱਥੇ ਥਾ। ਉਹਨਾਂ ਨੇ ਦੇਖਿਆ ਵੀ ਚੌਕੀਦਾਰ ਚੱਲ ਗਿਆ, ਉਹ ਤੋਂ ਬਾਅਦ ਉਹਨਾਂ ਨੇ ਵਾਰਦਾਤ ਕੀਤੀ। ਦੇਖੋ ਤੁਸੀਂ, ਮਾਰਕੀਟ 'ਚ ਕੋਈ ਨਾ ਕੋਈ ਤੁਰਿਆ ਰਹਿੰਦਾ, ਕਿੰਨੇ ਹੌਸਲੇ ਬੁਲੰਦ ਉਹਨਾਂ ਦੇ ਹੈ। ਨਸ਼ੇੜੀਆਂ ਦਾ ਕੰਮ ਹੈ। ਉਹਨਾਂ ਨੇ ਮੋਟਰਸਾਈਕਲ ਤੇ ਝੰਡਾ ਲਾਇਆ ਵਾ ਥਾ ਵੀ ਦੇਵੀ ਦੇਵਤਿਆਂ ਦੇ ਜਿੱਦਾਂ ਦਰਸ਼ਨ ਨੂੰ ਚੱਲੇ ਵੀ, ਜਾਂ ਸਾਨੂੰ ਕੋਈ ਪੁੱਛੇ ਤਾਂ ਇਹੀ ਕਹਾਂਗੇ ਅਸੀਂ ਚੱਲੇ ਵੇ ਕਿਤੇ। ਜਿਹੜਾ ਇੱਕ ਬੰਦਾ ਥਾ ਨਾ, ਉਹ ਉੱਥੇ ਰੁਕਿਆ, ਉਹ ਬੂਟੇ ਨਾਲ ਬੈਠਿਆ। ਐਨੇ ਨੂੰ ਜਿਹੜਾ ਬੰਦਾ ਮੋਟਰਸਾਈਕਲ ਚੱਕ ਕੇ ਲੈ ਕੇ ਗਿਆ, ਉਹ ਆਇਆ, ਉਹਨੇ ਉਹਨੂੰ ਆਵਾਜ਼ ਮਾਰੀ, "ਆ ਜਾ, ਆ ਜਾ ਫਟਾਫਟ।" ਉਹ ਚੱਲ ਗਏ। ਸਾਹਮਣੇ ਇੱਕ ਬੰਦੇ ਨੂੰ ਇਹਨਾਂ ਨੇ ਦੱਸਿਆ ਤੇ ਉਹਦਾ ਫੋਟੋ ਦੱਸੀ ਦੀ, ਉਹ ਲੱਗਦਾ ਥਾ ਵੀ ਜਿਹੜਾ ਉਹਦਾ ਫੇਸ ਥਾ ਉਸ ਬੰਦੇ ਨਾਲ ਮਿਲਦਾ ਥਾ। ਮੈਂ ਦੱਸਿਆ ਵੀ ਬੰਦਾ 90% ਇਹ ਹੋ ਸਕਦਾ। ਉਹਨਾਂ ਨੇ ਇੰਟਰੋਗੇਟ ਕਰਾਇਆ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਕਹਿੰਦੇ, ਨਸ਼ੇ ਜਿਹੜਾ ਸਭ ਤੋਂ ਬੜਾ ਕੰਮ ਹੈ। ਦੇਖੋ, ਚੋਰੀ ਦੀ ਜਿਹੜੀ ਵਾਰਦਾਤ ਹੋ ਰਹੀ ਹੈ ਨਾ ਜੀ, ਇਹ ਨਸ਼ੇੜੀ ਕਰ ਰਹੇ। ਇਹ ਜਿਹੜੇ ਮੋਟਰਸਾਈਕਲ ਚੱਕ ਹੋਏ, ਜਦੋਂ ਰੇਲਵੇ ਰੋਡ ਵੀ ਚੱਕ ਹੋਇਆ, ਇਹ ਜਿਹੜੇ ਨਸ਼ੇੜੀ ਹੀ ਕਰ ਰਹੇ। ਇਹ ਅਸੀਂ ਇਹ ਕਹਿੰਦੇ ਵੀ ਨਸ਼ੇ ਤੇ ਅੰਕੁਸ਼ ਲੱਗਣਾ ਚਾਹੀਦਾ।
ਨੰਗਲ ਤੋਂ ਸੁਪਿੰਦਰ ਜੱਜੀ ਦੀ।